ਜਿਹੜੇ ਸੂਰਮੇ ਆ, ਉਹ ਸਰਬ ਸਾਂਝੇ ਹੁੰਦੇ ਆ ਤੇ ਜਿਹੜੇ ਅ, ਕਿਰਦਾਰ ਹੁੰਦੇ ਆ ਵੱਡੇ, ਉਹ ਸਾਰਿਆਂ ਲਈ ਵੱਡੇ ਹੀ ਹੁੰਦੇ ਆ। ਉਹ ਸਾਰੇ ਉਹਨੂੰ ਪਿਆਰ ਹੀ ਕਰਦੇ ਆ। ਸਾਡੀ ਇਹੀ ਕੋਸ਼ਿਸ਼ ਆ ਵੀ ਜਿਹੜੀਆਂ ਚੀਜ਼ਾਂ ਬਹੁਤਿਆਂ ਨੂੰ ਪਤਾ ਨਹੀਂ, ਕਿਉਂਕਿ ਹੁਣ ਹੁਣ ਤਾਂ ਜੇ ਆਪਾਂ ਗੱਲ ਕਰੀਏ, ਪੰਜਾਬੀਆਂ ਕੋਲ ਪੰਜਾਬ ਦੀ ਹਿਸਟਰੀ ਪੜ੍ਹਨ ਦਾ ਟਾਈਮ ਨਹੀਂ।
ਨਹੀਂ ਗਾ, ਬਿਲਕੁਲ ਬਿਲਕੁਲ।
ਆਪਾਂ ਕਿਸੇ ਹੋਰ ਸਟੇਟ ਦੇ ਵਿੱਚ ਜਾਂ ਕਿਸੇ ਹੋਰ ਜਗ੍ਹਾ ਦੇ ਵਿੱਚ ਆਪਾਂ ਕੀ ਐਕਸਪੈਕਟ ਕਰਦੇ ਹਾਂ ਵੀ ਉਹ ਸਾਡੀ ਹਿਸਟਰੀ ਪੜ੍ਹਨਗੇ?
ਹੂੰ।
ਅਸੀਂ ਤਾਂ ਆਪਦੀ ਨਹੀਂ ਪੜ੍ਹਦੇ, ਹਨਾ? ਤਾਂ ਕਰਕੇ ਇਹ ਆ ਵੀ ਅਸੀਂ ਜਿਹੜੀਆਂ ਉਹ ਚੀਜ਼ਾਂ ਨੂੰ ਹੌਲੀ ਹੌਲੀ ਅੱਗੇ ਲੈ ਕੇ ਆਵਾਂਗੇ ਨਾ, ਜਿਹੜੀਆਂ ਚੀਜ਼ਾਂ ਬਾਰੇ ਕਈ ਬੰਦੇ ਅਨਅਵੇਅਰ ਹੁੰਦੇ ਆ, ਤੁਹਾਨੂੰ ਉਹ ਵੀ ਪਿਆਰ ਕਰਨਗੇ, ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਜੇ ਅਸੀਂ ਅੱਜ ਇੱਥੇ ਬੈਠੇ ਹਾਂ ਤਾਂ ਪਿੱਛੇ ਕਿੰਨੀਆਂ ਕੁਰਬਾਨੀਆਂ ਸੀਗੀਆਂ ਤੇ ਉਹ ਕਿੰਨੀ ਛੋਟੀ ਜਿਹੀ ਜਗ੍ਹਾ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ।
ਜੀ।
ਮੈਨੂੰ ਇਹ ਵੀ ਅਸੀਂ ਆਪਣੇ ਵੱਲੋਂ ਸਾਰੇ ਜਣੇ ਐਫਰਟ ਲਾ ਰਹੇ ਹਾਂ ਵੀਰੇ, ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਸੁਨੇਹੇ ਜਿਹੜੇ ਇਹਦੇ ਵਿੱਚ ਨੇ, ਇਹ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਆ। ਤਾਂ ਹਜੇ ਤੱਕ ਇਹ ਲੱਗਿਆ, ਪਰ ਇਹ ਤੋਂ ਬਿਨਾਂ ਵੀ ਹਜੇ ਅੱਗੇ ਵੀ ਬਹੁਤ ਕੁਝ ਸੋਚਿਆ ਹੋਇਆ, ਅੱਗੇ ਵੀ ਬਹੁਤ ਕਹਾਣੀਆਂ ਦਿਮਾਗ 'ਚ ਨੇ, ਬਹੁਤ ਚੀਜ਼ਾਂ ਦਿਮਾਗ 'ਚ ਨੇ ਜਿਹੜੀਆਂ, ਉਹੀ ਗੱਲ ਆ ਗਈ ਵੀ ਜਮਾਤਾਂ 'ਚ ਭਰਤੀ ਹੁੰਦੇ ਜਾਵਾਂਗੇ ਨਵੀਆਂ 'ਚ।